ਹਾਂਜੀ ਬਾਈ, ਸਤਿ ਸ੍ਰੀ ਅਕਾਲ। ਜਿਵੇਂ ਕਿ ਆਪਾਂ ਜਾਣਦੇ ਹਾਂ ਕਿ ਗਰਮੀ ਬਹੁਤ ਹੈ ਤੇ ਜਿਹੜੇ ਦਰਖਤਾਂ ਦੇ ਵਿੱਚ ਪਾਣੀ ਆ, ਉਹ ਭਾਲਦੇ ਹੁੰਦੇ ਆ ਨਾ ਦਰਖਤ ਅੱਜ ਕੱਲ੍ਹ। ਇਹ ਸਾਡੇ ਗੁਰਚਰਨ ਸਿੰਘ ਆ ਕਰਿਆੜ ਵਾਲੇ ਤੋਂ, ਜਿਹੜੇ ਕਿ ਮੰਨ ਕੇ ਚੱਲੋ ਬਹੁਤ ਵੱਡੇ ਆਲੂ ਕੰਮ ਆ, ਬਹੁਤ ਵੱਡਾ ਕੰਮ ਹੈ। ਪਿਛਲੇ ਸਾਲ ਇਹਨਾਂ ਨੇ ਆਪਦੇ ਬੰਦੇ ਲਾ ਕੇ, ਜਦੋਂ ਲੇਬਰ ਅੱਜ ਕੱਲ੍ਹ ਆਲੂਆਂ ਵਾਲੀ ਵਿਹਲੀ ਹੋ ਜਾਂਦੀ ਹੈ, ਜਿਹੜੇ ਰੱਖੇ ਹੁੰਦੇ ਆ ਸੀਰੀ, ਉਹਨਾਂ ਨੂੰ ਲਾ ਕੇ ਦਰਖਤ ਲਾਏ ਸੀ। ਆ ਟਾਹਲੀਆਂ ਬਹੁਤ ਸੋਹਣੀਆਂ ਹੋਈਆਂ ਹੋਈਆਂ ਬਾਈ। ਤੇ ਹੁਣ ਦੇਖੋ ਦੁਪਹਿਰਾ ਕਿੱਡਾ ਹੋਇਆ, ਲਗਭਗ ਵੱਜ ਗਏ 1:30 ਵੱਜਣ ਵਾਲਾ ਹੁਣ, ਪੌਣੇ, ਹਾਂ, 1:30 ਵੱਜ ਗਿਆ। ਤੇ ਦੇਖੋ ਇਹਨਾਂ ਦੇ ਜਿਹੜੇ ਵਰਕਰ ਆ ਹਨਾ, ਵਰਕਰ ਕਹਿ ਸਕਦੇ ਆ ਜਾਂ ਸੀਰੀ ਆ, ਜਿਹੜੇ ਉਹਨਾਂ ਦੇ ਨੌਕਰ ਆ, ਉਹ ਪਾਣੀ ਪਾ ਰਹੇ ਆ। ਇਹਨਾਂ ਵੀਰਾਂ ਦਾ ਵੀ ਧੰਨ ਆ ਯਾਰ ਹਨਾ, ਗਰਮੀ ਦੇ ਵਿੱਚ ਤੇ ਸਾਰੇ ਬੂਟਿਆਂ ਨੂੰ ਪਾਣੀ ਪਾ ਰਹੇ ਆ। ਜਿੱਥੇ ਦੇਖੋ ਕਿਸਾਨ, ਇੱਕ ਉਹ ਵੀ ਕਿਸਾਨ ਹੁੰਦਾ ਜਿਹੜਾ ਆਪਦੇ ਖੇਤ ਦੇ ਵਿੱਚ ਜਿਹੜੇ ਚਾਰ ਦਰਖਤ ਹੁੰਦੇ ਆ, ਕੋਈ ਬੂਟੇ ਹੁੰਦੇ ਆ, ਉਹਨਾਂ ਨੂੰ ਪਾਸੇ, ਪਰਾਲੀ ਨਹੀਂ ਪਾਸੇ ਕਰਦਾ। ਤੇ ਕਿੱਥੇ ਇਹ ਬਾਈ ਗੁਰਚਰਨ ਸਿੰਘ ਢਿੱਲੋਂ, ਹਰਚਰਨ, ਗੁਰਚਰਨ ਨਹੀਂ, ਹਰਚਰਨ ਸਿੰਘ ਢਿੱਲੋਂ ਕਹਿ ਦਿੰਦੇ ਆ ਅਸੀਂ, ਚਰਨਾ ਕਹਿ ਦਿੰਦੇ ਆ ਕਰਿਆੜ ਵਾਲੀਆ, ਉਹਦੇ ਬੰਦੇ ਆ। ਤੇ ਦੇਖ ਟਰੈਕਟਰ ਵੀ ਦਿੱਤਾ, ਟੈਂਕੀ ਵੀ ਦਿੱਤੀ ਤੇ ਪਾਣੀ ਪਾ ਰਿਹਾ। ਦੇਖੋ ਜਿਹੜੀਆਂ ਟਾਹਲੀਆਂ ਗਰਮੀ ਦੇ ਵਿੱਚ, ਇੰਨੀ ਧੁੱਪ ਦੇ ਵਿੱਚ। ਤੇ ਪਰਮਾਤਮਾ ਅਜਿਹੇ ਹਰਚਰਨ ਸਿੰਘ ਚਰਨਾ ਕਰਿਆੜ ਵਾਲੀਆ, ਅਜਿਹੇ ਭਰਾਵਾਂ ਨੂੰ ਵਾਹਿਗੁਰੂ ਹੋਰ ਵੀ ਤਰੱਕੀ ਬਖਸ਼ੇ, ਤਾਂ ਕਿ ਜਿਹੜੇ ਕੁਦਰਤ ਦੇ ਨਾਲ ਜੁੜੇ ਆ, ਸਮਾਜ ਦੇ ਨਾਲ ਜੁੜੇ ਆ, ਜਿਹੜੇ ਬਹੁਤ ਵਧੀਆ ਜਿਹੜਾ ਕੰਮ ਕਰ ਰਹੇ ਆ ਸਾਰੇ ਭਰਾ। ਤੇ ਸਾਰੇ ਆਪ ਪਾਣੀ ਪਾ ਰਹੇ ਆ, ਦੇਖੋ ਉਹਨਾਂ ਦੇ ਸਾਰੇ ਨਾਲ। ਤੇ ਧੰਨਵਾਦ ਆ ਬਾਈਆਂ ਦਾ। ਟਾਹਲੀਆਂ ਬਹੁਤ ਬਹੁਤ ਵੱਡੀਆਂ ਹੋਈਆਂ ਹੋਈਆਂ ਤੇ ਇਹਨਾਂ ਨੂੰ, ਟਾਹਲੀਆਂ ਨੂੰ ਪਾਣੀ ਪਾ ਰਿਹਾ ਯਾਰ, ਬਹੁਤ ਵਧੀਆ ਗੱਲ ਆ। ਦੇਖ ਆਹ ਟਾਹਲੀਆਂ ਕਿੱਡੀਆਂ ਸੋਹਣੀਆਂ ਹੋਈਆਂ ਹੋਈਆਂ, ਦੇਖੋ ਪਾਣੀ ਦੀ ਲੋੜ ਆ। ਸੋ ਜਿਹੜੇ ਭਰਾਵਾਂ ਦੇ ਖੇਤ ਖਾਲ ਪਾਏ ਵੇ ਆ, ਹੁਣ ਦੇਖੋ ਨਾਲੇ ਤਾਂ ਖਾਲ ਪੱਕ ਜਾਂਦਾ, ਕੱਚਾ ਖਾਲ ਹੁੰਦਾ, ਤੇ ਪਾਣੀ ਜ਼ਰੂਰ ਪਾਓ, ਕਿਉਂਕਿ 2-4 ਦਿਨਾਂ ਦੀ ਗੱਲ ਆ, ਫਿਰ ਮੀਂਹ ਪੈ ਜਾਣਾ। ਤੇ ਇਹ ਸਾਡੇ ਭਰਾ ਪਾ ਰਹੇ ਆ। ਪਿਛਲੇ ਸਾਲ ਟਾਹਲੀਆਂ ਲਾਈਆਂ ਸੀ, ਕੁਛ ਸਾਡੇ ਗ੍ਰੀਨਰੀ ਟੀਮ mehraj ਵਾਲਿਆਂ ਨੇ ਲਾਈਆਂ ਸੀ ਤੇ ਕੁਛ ਇਹਨਾਂ ਨੇ ਲਾਈਆਂ ਸੀ। ਤੇ ਵਧੀਆ ਜਿਹੜਾ ਦਰਖਤ ਆ ਚੱਲੇ ਵੇ ਆ, ਟਾਹਲੀਆਂ ਇੱਧਰਲੇ ਪਾਸੇ ਵੀ ਚੱਲੀਆਂ। ਬਹੁਤ ਧੰਨਵਾਦ ਬਾਈ ਚਰਨੇ ਦਾ, ਧੰਨਵਾਦ ਜੀ। ਵੀਡੀਓ ਚੰਗੀ ਲੱਗੀ, ਸ਼ੇਅਰ ਜ਼ਰੂਰ ਕਰ ਦਿਓ।